ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਧਾਨ ਮੰਤਰੀ ਬਾਜੇਕੇ ਬੋਲਣਾ। ਮੈਂ ਪੰਥ ਨੂੰ ਦੱਸਣਾ ਚਾਹਣਾ ਕਿ ਅੱਜ ਇੱਕ ਵੱਜ ਕੇ ਪੰਤਾਲੀਆਂ ਮਿੰਟਾਂ ਦੇ ਸੀ ਆਰ ਪੀ ਜਿਹੜੀ ਏ ਉਨ ਉਹਦੇ ਅੰਡਰ ਇਹਨਾਂ ਨੇ ਸਾਨੂੰ ਬੰਦ ਕੀਤਾ ਹੋਇਆ ਏ, ਤੇ ਜਿਹੜੇ ਬਿਹਾਰ ਦੇ ਵਿੱਚੋਂ ਸੀ ਆਰ ਪੀ ਵਾਲੇ ਇੱਥੇ ਲੱਗੇ ਹੋਏ ਨੇ, ਮੰਨ ਲਓ ਸਿਕਿਉਰਿਟੀ ਦੇ, ਉਹਨਾਂ ਨੇ ਅੱਜ ਮੇਰੀ ਦਾੜੀ ਪੱਟੀ ਏ, ਮੇਰੀ ਬਾਂਹ ਜਿਹੜੀ ਫਰੈਕਚਰ ਕਰਤੀ ਮਰੋੜ ਕੇ ਕੜੇ ਦੇ ਵਿੱਚ ਉਂਗਲਾਂ ਪਾ ਕੇ। ਮੈਂ ਪੰਥ ਨੂੰ ਬੇਨਤੀ ਕਰਨਾ, ਮੈਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਨਾ ਕਿ ਸਾਨੂੰ ਇੱਥੇ ਮਰਵਾਉਣ ਲਈ ਰੱਖਿਆ ਈ, ਸਾਡੀਆਂ ਦਾੜੀਆਂ ਪਟਾਉਣ ਲਈ ਰੱਖਿਆ ਈ। ਇੱਥੇ ਕੈਮਰੇ, ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਣ। ਮੈਂ ਹਰਪ੍ਰੀਤ ਜਿਹੜਾ ਜਥੇਦਾਰ ਏ ਉਹਨੂੰ ਵੀ ਬੇਨਤੀ ਕਰਨਾ, ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕਰਨਾ ਕਿ ਇਸ ਮੁੱਦੇ ਤੇ ਬੋਲਿਆ ਜਾਵੇ। ਮੇਰੀ ਦਾੜੀ ਪੱਟੀ, ਮੇਰੇ ਕੋਲ ਰੁੱਗ ਵਾਲਾਂ ਦਾ ਮੇਰੀ ਜੇਬ ਦੇ ਵਿੱਚ, ਅੱਠ ਦਸ ਜਣੇ ਸੀ ਆਰ ਪੀ ਵਾਲੇ ਮੇਰੇ ਪੈ ਗਏ ਗਲ ਤੇ ਮੇਰੀ ਨਾਲੇ ਬਾਂਹ ਤੋੜਤੀ, ਕਰੈਕ ਕਰਤੀ, ਨਾਲੇ ਮੇਰੀ ਦਾੜੀ ਪੱਟੀ, ਕੇਸਾਂ ਦੀ ਬੇਅਦਬੀ ਕੀਤੀ, ਨਾਲੇ ਮੈਨੂੰ ਕਹਿੰਦੇ ਸੀ ਤੁਮ ਖਾਲਿਸਤਾਨੀ ਚੂਤੀਆ ਸਾਲਿਓ, ਦੇਸ਼ ਦਰੋਹੀਓ। ਇਹਨਾਂ ਮੇਰੀ ਇਹ ਵੀ ਕਹਿ ਕੇ ਬੇਇੱਜ਼ਤੀ ਕੀਤੀ ਬਹੁਤ ਜ਼ਿਆਦੀ, ਕਹਿੰਦੇ ਤੁਸੀਂ ਦੇਸ਼ ਦਰੋਹੀ ਹੋ। ਦੱਸੋ ਕਿ ਮੈਂ ਤਿੰਨ ਸੌ ਸੱਤ ਦੇ ਪਰਚੇ 'ਚ ਆਇਆ, ਕਿਹੜੇ ਖਾਲਿਸਤਾਨ ਦੇ ਪਰਚੇ 'ਚ ਮੈਂ ਅੰਦਰ ਆ? ਤੇ ਇਹ ਬਹੁਤ ਜ਼ਿਆਦਾ ਸਾਡੇ ਨਾਲ ਸੀ ਆਰ ਪੀ ਵਾਲੇ ਇੱਥੇ ਧੱਕਾ ਕਰਦੇ, ਸਾਡੇ ਤੇ ਤਿੰਨ ਸੌ ਸੱਤ ਦਾ ਪਰਚਾ ਲਾਇਆ ਆ ਸਾਨੂੰ ਗੈਂਗਸਟਰਾਂ ਤਰ੍ਹਾਂ ਸੀ ਆਰ ਪੀ। ਅਸੀਂ ਬੇਨਤੀ ਸਰਕਾਰ ਅੱਗੇ ਵੀ ਇਹ ਅਪੀਲ ਕਰਨੇ ਕਿ ਤੁਸੀਂ ਵੀ ਸਿੱਖਾਂ ਦੇ ਬੱਚੇ ਜੀ, ਇੰਨਾ ਇੰਨਾ ਧੱਕਾ ਸਿੱਖਾਂ ਦੇ ਨਾਲ, ਜਿਹੜੇ ਸਿੱਖਾਂ ਨੂੰ ਪਿਆਰ ਕਰਦੇ ਨੇ। ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਿੱਖਾਂ ਦੇ ਬੱਚੇ ਨੇ ਨਾ, ਇਹਨਾਂ ਨੇ ਮੈਨੂੰ ਇੱਕ ਹੋਰ ਗੱਲ, ਇਹਨਾਂ ਨੇ ਮੈਨੂੰ ਇੱਕ ਵਜੇ ਤੋਂ ਲੈ ਕੇ ਹੁਣ ਉੱਥੋਂ ਆਇਆ ਮੈਂ ਡਿਉੜੀ ਦੇ ਵਿੱਚੋਂ, ਚਾਚਾ ਹਰਜੀਤ ਸਿੰਘ ਵੀ ਉੱਥੇ ਮੇਰੇ ਨਾਲ, ਕੁਲਵੰਤ ਸਿੰਘ ਵੀ, ਤੇ ਇਹਨਾਂ ਨੇ ਬਹੁਤ ਮੇਰੇ ਨਾਲ ਧੱਕਾ ਕੀਤਾ। ਚਾਚੇ ਨੇ ਦਾੜੀ ਕੱਢ ਕੇ ਮੇਰੀ ਜੇਲ੍ਹ 'ਚ ਵਿਖਾਈ, ਦੱਸੋ ਆ ਪੱਟੀ, ਇਹਦੀ ਕਾਰਵਾਈ ਕੀ ਹੈ? ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੇ ਜਿਹੜਾ ਮੰਨ ਲਓ ਸੁਪਰਡੈਂਟ ਏ, ਉਹਨੂੰ ਵੀ ਪੁੱਛਿਆ ਜਾਵੇ ਕਿ ਇਹਨਾਂ ਨੂੰ ਇਹਨਾਂ ਦੇ ਅੰਡਰ ਕਿਉਂ ਬੰਦ ਕੀਤਾ, ਇਹਨਾਂ ਦੀਆਂ ਦਾੜੀਆਂ ਦੀ ਬੇਅਦਬੀ, ਮੇਰੇ ਕੇਸਾਂ ਦੀ ਬੇਅਦਬੀ, ਫਿਰ ਮੈਨੂੰ ਖਾਲਿਸਤਾਨੀ ਚੂਤੀਆ ਬੋਲਤੇ ਆ। ਬਹੁਤ ਇਹਨਾਂ ਮੈਨੂੰ ਮਾੜਾ ਮੇਰੇ ਨਾਲ ਧੱਕਾ ਕੀਤਾ ਹੈ। ਤੇ ਮੈਂ ਬੇਨਤੀ ਇਹ ਹੀ ਕਰਨਾ ਚਾਹੁੰਦਾ ਕਿ ਜਿਹੜੀਆਂ ਸੰਗਤ, ਸਿੱਖ ਸੰਗਤਾਂ ਏ, ਜਿਹੜਾ ਪੰਥ ਏ, ਉਹਨੂੰ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਮੇਰੀ ਆਵਾਜ਼ ਚੁੱਕੀ ਜਾਵੇ ਕਿ ਜਿਹੜੀ ਇਹਨਾਂ ਮੇਰੀ ਦਾੜੀ ਦੀ ਬੇਅਦਬੀ ਕੀਤੀ, ਮੈਨੂੰ ਮੰਨ ਲਓ ਸੱਤ ਅੱਠ ਜਾਣੇ ਪੈ ਗਏ ਲਾਠੀਆਂ ਨਾਲ, ਇਹਨਾਂ ਮੇਰੇ ਗਲ ਪਏ, ਇਕੱਲੇ ਇੱਕ ਬੰਦੇ ਨੂੰ ਅੱਠ ਬੰਦੇ ਗਲ ਪੈ ਜਾਣ, ਕੀ ਦੱਸੋ ਉਹਦਾ ਹਾਲ ਹੋਵੇਗਾ। ਤੇ ਮੈਂ ਇਹੀ ਬੇਨਤੀ ਕਰਨਾ, ਸਾਨੂੰ ਇਹਨਾਂ ਚੱਕੀਆਂ 'ਚ ਬੰਦ ਕੀਤਾ ਆ, ਖੁੱਲੇ ਹਾਤਿਆਂ 'ਚੋਂ ਲਿਆ ਕੇ ਹੁਣ ਚੱਕੀਆਂ 'ਚ ਬੰਦ ਕਰਤਾ ਹੈ। ਤੇ ਮੈਂ ਇਹੀ ਬੇਨਤੀ ਕਰਨਾ, ਆਪਦੇ ਪੰਥ ਨੂੰ ਹੀ ਬੇਨਤੀ ਕਰਨਾ ਕਿ ਇਹ ਆਵਾਜ਼ ਵੱਧ ਤੋਂ ਵੱਧ ਚੁੱਕੋ। ਮੇਰੀ ਦਾੜੀ ਮੇਰੇ ਕੋਲ ਏ, ਮੈਂ ਬੱਧੀ ਹੋਈ ਜਿਹੜੀ ਇਹਨਾਂ ਮੇਰੀ ਪੱਟੀ ਸੀ ਆਰ ਪੀ ਵਾਲਿਆਂ, ਇਹਨਾਂ ਨੂੰ ਸਿੱਖੀ ਦਾ ਕੀ ਬਿਹਾਰੀਆਂ ਨੂੰ ਉੱਥੋਂ ਦਿਆਂ ਨੂੰ ਪਤਾ, ਬਾਹਰਲੇ ਪੰਜਾਬ ਤੋਂ ਲੱਗੇ ਹੋਏ ਨੇ, ਇਹਨਾਂ ਨੂੰ ਪੰਥ ਦਾ ਦਾੜੀ ਦਾ ਕੀ ਪਤਾ। ਮੈਂ ਬੜਾ ਕਿਹਾ, ਮੈਂ ਕਿਹਾ ਦਾੜੀ ਨਾ ਪੱਟੋ, ਇਹਨਾਂ ਦਾੜੀ ਪੱਟੀ, ਮੈਨੂੰ ਗਾਲੀਆਂ ਚੂਤੀਆ ਕਹਿ ਕਹਿ ਕੇ, ਖਾਲਿਸਤਾਨੀ ਚੂਤੀਓ ਸਾਲਿਓ। ਦੱਸੋ ਮੈਂ ਦੱਸੋ ਮੈਂ ਕਿਹੜਾ ਪਰਚੇ ਖਾਲਤਾਂ ਦੇ ਵਿੱਚ ਅੰਦਰ ਆਇਆ? ਮੈਂ ਇੱਕ ਤਿੰਨ ਸੌ ਸੱਤ ਦਾ ਪਰਚਾ ਮੇਰੇ ਤੇ, ਉਹ ਵੀ ਝੂਠਾ ਪਾ ਕੇ ਮੈਨੂੰ ਅੰਦਰ ਕੀਤਾ। ਮੈਂ ਕਦੀ ਵਾਸਤੇ ਆਪਦੇ ਮਨ 'ਚ ਚੜ੍ਹਦੀ ਕਲਾ 'ਚ ਹੀ ਰਿਹਾ, ਅੱਜ ਵੀ ਚੜ੍ਹਦੀ ਕਲਾ 'ਚ ਆ। ਪਰ ਮੈਂ ਕਹਿਣਾ ਚਾਹੁੰਦਾ ਕਿ ਇੰਨਾ ਧੱਕਾ ਸਾਡੇ ਸਿੱਖਾਂ ਨਾਲ ਸਾਡੇ ਪੰਜਾਬ 'ਚ ਹੀ, ਮੈਂ ਸਾਮ ਦੀ ਧਰਤੀ 'ਚੋਂ ਆਇਆ, ਸਾਮ ਦੀ ਧਰਤੀ ਤੋਂ ਉੱਥੇ ਮੇਰੇ ਨਾਲ ਕੋਈ ਧੱਕਾ ਨਹੀਂ ਹੋਇਆ, ਇੱਥੇ ਪੰਜਾਬ ਦੀ ਧਰਤੀ ਤੇ ਆਣ ਕੇ ਧੱਕਾ, ਸਾਡੀਆਂ ਦਾੜੀਆਂ ਪੱਟੀਆਂ ਗਈਆਂ। ਮੈਂ ਕਹਿੰਦਾ ਕਿ ਇਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਸਿੱਖਾਂ ਦੀਆਂ ਦਾੜੀਆਂ ਪੱਟਣ ਨੂੰ ਸੀ ਆਰ ਪੀ ਇੱਥੇ ਤੈਨਾਤ ਕੀਤੀ ਹੋਈ ਏ, ਹੈਂ? ਮੈਂ ਕਾਸ਼ ਕਹਿੰਦਾ ਕਿ ਇਹ ਮੇਰਾ ਫੋਨ ਬੰਦ ਕਰ ਦੇਣ। ਮੈਂ ਇੱਕ ਹੋਰ ਅੱਜ ਤੋਂ ਰੋਟੀ ਪਾਣੀ ਤਿਆਗ ਦਿੱਤਾ, ਮੈਂ ਨਹੀਂ ਰੋਟੀ ਪਾਣੀ ਖਾਣਾ ਜਿੰਨਾ ਚਿਰ ਉਹਦੇ ਤੇ ਕਾਰਵਾਈ ਸਖਤ ਨਾ ਹੋਵੇ, ਉਹਨੂੰ ਸਸਪੈਂਡ ਕੀਤਾ ਜਾਵੇ ਉਹਨੇ ਬੰਦਿਆਂ ਨੂੰ, ਤੇ ਸਾਨੂੰ ਸੀ ਆਰ ਪੀ ਤੋਂ ਲਾਹ ਕੇ ਤੇ ਸਾਨੂੰ ਦੂਜੀ ਹਾਤੇ 'ਚ ਪਾਇਆ ਜਾਵੇ ਜਿੱਥੇ ਆਮ ਸਾਡੇ ਸਿੱਖ ਸਾਨੂੰ ਕੋਈ ਇਹ ਸਾਡੇ ਗਲ ਪੈ ਜਾਣ, ਸਾਡੀਆਂ ਰੋਟੀਆਂ ਚੈੱਕ ਕਰਦੇ ਆ ਗੰਦੇ ਹੱਥਾਂ ਨਾਲ ਬਾਥਰੂਮ ਵਾਲਿਆਂ ਨਾਲ। ਦੱਸੋ, ਇੱਕ ਸਿੱਖ ਸੁਪਰੀਡੈਂਟ ਏ ਕਾਲ ਸਾਬੋ ਕੀ ਤਲਵੰਡੀ ਦਾ ਸਾਡਾ ਸਤਿਕਾਰਯੋਗ ਜਥੇਦਾਰ ਬਲਵੰਤ ਸਿੰਘ ਆਨੰਦਗੜ੍ਹ ਸਾਹਿਬ, ਉਹਦਾ ਇਹ ਮੰਨ ਲਓ ਸਤਿਕਾਰਯੋਗ ਸੁਪਰੀਡੈਂਟ ਜਿਹੜਾ ਇੱਥੇ ਉਹਨਾਂ ਦਾ ਸਿੱਖਾਂ ਦਾ ਬੱਚਾ, ਤੇ ਇਹਨੂੰ ਇਹ ਨਹੀਂ ਪਤਾ ਇਹ ਸਾਡੇ ਨਾਲ ਐਡਾ ਧੱਕਾ, ਐਡਾ ਜ਼ੁਲਮ ਇੱਥੇ। ਮੈਂ ਅੱਜ ਤੋਂ ਲੰਗਰ ਪਾਣੀ ਨਹੀਂ ਛਕਣਾ, ਰੋਟੀ ਤਿਆਗ ਦਿੱਤੀ ਹੈ, ਮੈਂ ਲਿਖ ਕੇ ਇਹਨਾਂ ਨੂੰ ਦੇ ਦੇਣਾ। ਕਾਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਧਾਨ ਮੰਤਰੀ ਬਾਜੇਕੇ ਬੋਲਣਾ। ਮੈਂ ਪੰਥ ਨੂੰ ਦੱਸਣਾ ਚਾਹੁੰਦਾ ਕਿ ਅੱਜ ਇੱਕ ਵੱਜ ਕੇ ਪੰਤਾਲੀਆਂ ਮਿੰਟਾਂ ਦੇ ਸੀ ਆਰ ਪੀ ਜਿਹੜੀ ਇਹ ਉਹਦੇ ਅੰਡਰ ਇਹਨਾਂ ਨੇ ਸਾਨੂੰ ਬੰਦ ਕੀਤਾ ਹੋਇਆ ਏ, ਤੇ ਜਿਹੜੇ ਬਿਹਾਰ ਦੇ ਵਿੱਚੋਂ ਸੀ ਆਰ ਪੀ ਵਾਲੇ ਇੱਥੇ ਲੱਗੇ ਹੋਏ ਨੇ, ਮੰਨ ਲਓ ਸਿਕਿਉਰਿਟੀ ਦੇ, ਉਹਨਾਂ ਨੇ ਅੱਜ ਮੇਰੀ ਦਾੜੀ ਪੱਟੀ ਏ, ਮੇਰੀ ਬਾਂਹ ਜਿਹੜੀ ਫਰੈਕਚਰ ਕਰਤੀ ਮਰੋੜ ਕੇ ਕੜੇ ਦੇ ਵਿੱਚ ਉਂਗਲਾਂ ਪਾ ਕੇ। ਮੈਂ ਪੰਥ ਨੂੰ ਬੇਨਤੀ ਕਰਨਾ, ਮੈਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਨਾ ਕਿ ਸਾਨੂੰ ਇੱਥੇ ਮਰਵਾਉਣ ਲਈ ਰੱਖਿਆ ਈ, ਸਾਡੀਆਂ ਦਾੜੀਆਂ ਪਟਾਉਣ ਲਈ ਰੱਖਿਆ ਈ। ਇੱਥੇ ਕੈਮਰੇ, ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਣ। ਮੈਂ ਹਰਪ੍ਰੀਤ ਜਿਹੜਾ ਜਥੇਦਾਰ ਏ ਉਹਨੂੰ ਵੀ ਬੇਨਤੀ ਕਰਨਾ, ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕਰਨਾ ਕਿ ਇਸ ਮੁੱਦੇ ਤੇ ਬੋਲਿਆ ਜਾਵੇ। ਮੇਰੀ ਦਾੜੀ ਪੱਟੀ, ਮੇਰੇ ਕੋਲ ਰੁੱਗ ਵਾਲਾਂ ਦਾ ਮੇਰੀ ਜੇਬ ਦੇ ਵਿੱਚ ਅੱਠ ਦਸ ਜਣੇ ਸੀ ਆਰ ਪੀ ਵਾਲੇ ਮੇਰੇ ਪੈ ਗਏ ਗਲ, ਤੇ ਮੇਰੀ ਨਾਲੇ ਬਾਂਹ ਤੋੜਤੀ, ਕਰੈਕ ਕਰਤੀ, ਨਾਲੇ ਮੇਰੀ ਦਾੜੀ ਪੱਟੀ, ਕੇਸਾਂ ਦੀ ਬੇਅਦਬੀ ਕੀਤੀ, ਨਾਲੇ ਮੈਨੂੰ ਕਹਿੰਦੇ ਸੀ ਤੁਮ ਖਾਲਿਸਤਾਨੀ ਚੂਤੀਆ ਸਾਲਿਓ, ਦੇਸ਼ ਦਰੋਹੀਓ। ਇਹਨਾਂ ਮੇਰੀ ਇਹ ਵੀ ਕਹਿ ਕੇ ਬੇਇੱਜ਼ਤੀ ਕੀਤੀ ਬਹੁਤ ਜ਼ਿਆਦੀ, ਕਹਿੰਦੇ ਤੁਸੀਂ ਦੇਸ਼ ਦਰੋਹੀ ਹੋ। ਦੱਸੋ ਕਿ ਮੈਂ ਤਿੰਨ ਸੌ ਸੱਤ ਦੇ ਪਰਚੇ 'ਚ ਆਇਆ, ਕਿਹੜੇ ਖਾਲਿਸਤਾਨ ਦੇ ਪਰਚੇ 'ਚ ਮੈਂ ਅੰਦਰ ਆ? ਤੇ ਇਹ ਬਹੁਤ ਜ਼ਿਆਦਾ ਸਾਡੇ ਨਾਲ ਸੀ ਆਰ ਪੀ ਵਾਲੇ ਇੱਥੇ ਧੱਕਾ ਕਰਦੇ, ਸਾਡੇ ਤੇ ਤਿੰਨ ਸੌ ਸੱਤ ਦਾ ਪਰਚਾ ਲਾਇਆ ਆ ਸਾਨੂੰ ਗੈਂਗਸਟਰਾਂ ਤਰ੍ਹਾਂ ਸੀ ਆਰ ਪੀ। ਅਸੀਂ ਬੇਨਤੀ ਸਰਕਾਰ ਅੱਗੇ ਵੀ ਇਹ ਅਪੀਲ ਕਰਨੇ ਕਿ ਤੁਸੀਂ ਵੀ ਸਿੱਖਾਂ ਦੇ ਬੱਚੇ ਜੀ, ਇੰਨਾ ਇੰਨਾ ਧੱਕਾ ਸਿੱਖਾਂ ਦੇ ਨਾਲ ਜਿਹੜੇ ਸਿੱਖਾਂ ਨੂੰ ਪਿਆਰ ਕਰਦੇ ਨੇ। ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਿੱਖਾਂ ਦੇ ਬੱਚੇ ਨੇ ਨਾ, ਇਹਨਾਂ ਨੇ ਮੈਨੂੰ ਇੱਕ ਹੋਰ ਗੱਲ, ਇਹਨਾਂ ਨੇ ਮੈਨੂੰ ਇੱਕ ਵਜੇ ਤੋਂ ਲੈ ਕੇ ਹੁਣ ਉੱਥੋਂ ਆਇਆ ਮੈਂ ਦਿਓੜੀ ਦੇ ਵਿੱਚੋਂ, ਚਾਚਾ ਹਰਜੀਤ ਸਿੰਘ ਵੀ ਉੱਥੇ ਮੇਰੇ ਨਾਲ, ਕੁਲਵੰਤ ਸਿੰਘ ਵੀ, ਤੇ ਇਹਨਾਂ ਨੇ ਬਹੁਤ ਮੇਰੇ ਨਾਲ ਧੱਕਾ ਕੀਤਾ। ਚਾਚੇ ਨੇ ਦਾੜੀ ਕੱਢ ਕੇ ਮੇਰੀ ਜੇਲ੍ਹ 'ਚ ਵਿਖਾਈ, ਦੱਸੋ ਆ ਪੱਟੀ ਇਹਦੀ ਕਾਰਵਾਈ ਕੀ ਹੈ? ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੇ ਜਿਹੜਾ ਮੰਨ ਲਓ ਸੁਪਰਡੈਂਟ ਏ, ਉਹਨੂੰ ਵੀ ਪੁੱਛਿਆ ਜਾਵੇ ਕਿ ਇਹਨਾਂ ਨੂੰ ਇਹਨਾਂ ਦੇ ਅੰਡਰ ਕਿਉਂ ਬੰਦ ਕੀਤਾ, ਇਹਨਾਂ ਦੀਆਂ ਦਾੜੀਆਂ ਦੀ ਬੇਅਦਬੀ, ਮੇਰੇ ਕੇਸਾਂ ਦੀ ਬੇਅਦਬੀ, ਫਿਰ ਮੈਨੂੰ ਖਾਲਿਸਤਾਨੀ ਚੂਤੀਆ ਬੋਲਤੇ ਆ, ਬਹੁਤ ਇਹਨਾਂ ਮੈਨੂੰ ਮਾੜਾ ਮੇਰੇ ਨਾਲ ਧੱਕਾ ਕੀਤਾ ਹੈ। ਤੇ ਮੈਂ ਬੇਨਤੀ ਇਹ ਹੀ ਕਰਨਾ ਚਾਹੁੰਦਾ ਕਿ ਜਿਹੜੀਆਂ ਸੰਗਤ ਸਿੱਖ ਸੰਗਤਾਂ ਏ, ਜਿਹੜਾ ਪੰਥ ਏ, ਉਹਨੂੰ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਮੇਰੀ ਆਵਾਜ਼ ਚੁੱਕੀ ਜਾਵੇ ਕਿ ਜਿਹੜੀ ਇਹਨਾਂ ਮੇਰੀ ਦਾੜੀ ਦੀ ਬੇਅਦਬੀ ਕੀਤੀ, ਮੈਨੂੰ ਮੰਨ ਲਓ ਸੱਤ ਅੱਠ ਜਾਣੇ ਪੈ ਗਏ ਲਾਠੀਆਂ ਨਾਲ, ਇਹਨਾਂ ਮੇਰੇ ਗਲ ਪਏ, ਇਕੱਲੇ ਇੱਕ ਬੰਦੇ ਨੂੰ ਅੱਠ ਬੰਦੇ ਗਲ ਪੈ ਜਾਣ, ਕੀ ਦੱਸੋ ਉਹਦਾ ਹਾਲ ਹੋਵੇਗਾ। ਤੇ ਮੈਂ ਇਹੀ ਬੇਨਤੀ ਕਰਨਾ, ਸਾਨੂੰ ਇਹਨਾਂ ਚੱਕੀਆਂ 'ਚ ਬੰਦ ਕੀਤਾ ਆ, ਖੁੱਲੇ ਹਾਤਿਆਂ 'ਚੋਂ ਲਿਆ ਕੇ ਹੁਣ ਚੱਕੀਆਂ 'ਚ ਬੰਦ ਕਰਤਾ ਹੈ। ਤੇ ਮੈਂ ਇਹੀ ਬੇਨਤੀ ਕਰਨਾ, ਆਪਦੇ ਪੰਥ ਨੂੰ ਹੀ ਬੇਨਤੀ ਕਰਨਾ ਕਿ ਇਹ ਆਵਾਜ਼ ਵੱਧ ਤੋਂ ਵੱਧ ਚੁੱਕੋ। ਮੇਰੀ ਦਾੜੀ ਮੇਰੇ ਕੋਲ ਏ, ਮੈਂ ਬੱਧੀ ਹੋਈ ਜਿਹੜੀ ਇਹਨਾਂ ਮੇਰੀ ਪੱਟੀ ਸੀ ਆਰ ਪੀ ਵਾਲਿਆਂ, ਇਹਨਾਂ ਨੂੰ ਸਿੱਖੀ ਦਾ ਕੀ ਬਿਹਾਰੀਆਂ ਨੂੰ ਉੱਥੋਂ ਦਿਆਂ ਨੂੰ ਪਤਾ, ਬਾਹਰਲੇ ਪੰਜਾਬ ਤੋਂ ਲੱਗੇ ਹੋਏ ਨੇ, ਇਹਨਾਂ ਨੂੰ ਪੰਥ ਦਾ ਦਾੜੀ ਦਾ ਕੀ ਪਤਾ। ਮੈਂ ਬੜਾ ਕਿਹਾ, ਮੈਂ ਕਿਹਾ ਦਾੜੀ ਨਾ ਪੱਟੋ, ਇਹਨਾਂ ਦਾੜੀ ਪੱਟੀ, ਮੈਨੂੰ ਗਾਲੀਆਂ ਚੂਤੀਆ ਕਹਿ ਕਹਿ ਕੇ ਖਾਲਿਸਤਾਨੀ ਚੂਤੀਓ ਸਾਲਿਓ। ਦੱਸੋ ਮੈਂ ਦੱਸੋ ਮੈਂ ਕਿਹੜਾ ਪਰਚੇ ਖਾਲਤਾਂ ਦੇ ਵਿੱਚ ਅੰਦਰ ਆਇਆ? ਮੈਂ ਇੱਕ ਤਿੰਨ ਸੌ ਸੱਤ ਦਾ ਪਰਚਾ ਮੇਰੇ ਤੇ, ਉਹ ਵੀ ਝੂਠਾ ਪਾ ਕੇ ਮੈਨੂੰ ਅੰਦਰ ਕੀਤਾ। ਮੈਂ ਕਦੀ ਵਾਸਤੇ ਆਪਦੇ ਮਨ 'ਚ ਚੜ੍ਹਦੀ ਕਲਾ 'ਚ ਹੀ ਰਿਹਾ, ਅੱਜ ਵੀ ਚੜ੍ਹਦੀ ਕਲਾ 'ਚ ਹਾਂ। ਪਰ ਮੈਂ ਕਹਿਣਾ ਚਾਹੁੰਦਾ ਕਿ ਇੰਨਾ ਧੱਕਾ ਸਾਡੇ ਸਿੱਖਾਂ ਨਾਲ ਸਾਡੇ ਪੰਜਾਬ 'ਚ ਹੀ, ਮੈਂ ਸਾਮ ਦੀ ਧਰਤੀ 'ਚੋਂ ਆਇਆ, ਸਾਮ ਦੀ ਧਰਤੀ ਤੋਂ ਉੱਥੇ ਮੇਰੇ ਨਾਲ ਕੋਈ ਧੱਕਾ ਨਹੀਂ ਹੋਇਆ, ਇੱਥੇ ਪੰਜਾਬ ਦੀ ਧਰਤੀ ਤੇ ਆਣ ਕੇ ਧੱਕਾ, ਸਾਡੀਆਂ ਦਾੜੀਆਂ ਪੱਟੀਆਂ ਗਈਆਂ। ਮੈਂ ਕਹਿੰਦਾ ਕਿ ਇਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਸਿੱਖਾਂ ਦੀਆਂ ਦਾੜੀਆਂ ਪੱਟਣ ਨੂੰ ਸੀ ਆਰ ਪੀ ਇੱਥੇ ਤੈਨਾਤ ਕੀਤੀ ਹੋਈ ਏ, ਹੈਂ? ਮੈਂ ਕਾਸ਼ ਕਹਿੰਦਾ ਕਿ ਇਹ ਮੇਰਾ ਫੋਨ ਬੰਦ ਕਰ ਦੇਣ। ਮੈਂ ਇੱਕ ਹੋਰ ਅੱਜ ਤੋਂ ਰੋਟੀ ਪਾਣੀ ਤਿਆਗ ਦਿੱਤਾ, ਮੈਂ ਨਹੀਂ ਰੋਟੀ ਪਾਣੀ ਖਾਣਾ ਜਿੰਨਾ ਚਿਰ ਉਹਦੇ ਤੇ ਕਾਰਵਾਈ ਸਖਤ ਨਾ ਹੋਵੇ, ਉਹਨੂੰ ਸਸਪੈਂਡ ਕੀਤਾ ਜਾਵੇ ਉਹਨੇ ਬੰਦਿਆਂ ਨੂੰ, ਤੇ ਸਾਨੂੰ ਸੀ ਆਰ ਪੀ ਤੋਂ ਲਾਹ ਕੇ ਤੇ ਸਾਨੂੰ ਦੂਜੀ ਹਾਤੇ 'ਚ ਪਾਇਆ ਜਾਵੇ ਜਿੱਥੇ ਆਮ ਸਾਡੇ ਸਿੱਖ ਏ, ਸਾਨੂੰ ਕੋਈ ਇਹ ਸਾਡੇ ਗਲ ਪੈ ਜਾਣ, ਸਾਡੀਆਂ ਰੋਟੀਆਂ ਚੈੱਕ ਕਰਦੇ ਆ ਗੰਦੇ ਹੱਥਾਂ ਨਾਲ ਬਾਥਰੂਮ ਵਾਲਿਆਂ ਨਾਲ। ਦੱਸੋ ਇੱਕ ਸਿੱਖ ਸੁਪਰੀਡੈਂਟ ਏ ਕਾਲ ਸਾਬੋ ਕੀ ਤਲਵੰਡੀ ਦਾ ਸਾਡਾ ਸਤਿਕਾਰਯੋਗ ਜਥੇਦਾਰ ਬਲਵੰਤ ਸਿੰਘ ਆਨੰਦਗੜ੍ਹ ਸਾਹਿਬ, ਉਹਦਾ ਇਹ ਮੰਨ ਲਓ ਸਤਿਕਾਰਯੋਗ ਸੁਪਰੀਡੈਂਟ ਜਿਹੜਾ ਇੱਥੇ ਉਹਨਾਂ ਦਾ ਸਿੱਖਾਂ ਦਾ ਬੱਚਾ, ਤੇ ਇਹਨੂੰ ਇਹ ਨਹੀਂ ਪਤਾ ਇਹ ਸਾਡੇ ਨਾਲ ਐਡਾ ਧੱਕਾ, ਐਡਾ ਜ਼ੁਲਮ ਇੱਥੇ। ਮੈਂ ਅੱਜ ਤੋਂ ਲੰਗਰ ਪਾਣੀ ਨਹੀਂ ਛਕਣਾ, ਰੋਟੀ ਤਿਆਗ ਦਿੱਤੀ ਹੈ, ਮੈਂ ਲਿਖ ਕੇ ਇਹਨਾਂ ਨੂੰ ਦੇ ਦੇਣਾ। ਕਾਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਧਾਨ ਮੰਤਰੀ ਬਾਜੇਕੇ ਬੋਲਣਾ। ਮੈਂ ਪੰਥ ਨੂੰ ਦੱਸਣਾ ਚਾਹਣਾ ਕਿ ਅੱਜ ਇੱਕ ਵੱਜ ਕੇ ਪੰਤਾਲੀਆਂ ਮਿੰਟਾਂ ਦੇ ਸੀ ਆਰ ਪੀ ਜਿਹੜੀ ਏ ਉਹਦੇ ਅੰਡਰ ਇਹਨਾਂ ਨੇ ਸਾਨੂੰ ਬੰਦ ਕੀਤਾ ਹੋਇਆ ਏ, ਤੇ ਜਿਹੜੇ ਬਿਹਾਰ ਦੇ ਵਿੱਚੋਂ ਸੀ ਆਰ ਪੀ ਵਾਲੇ ਇੱਥੇ ਲੱਗੇ ਹੋਏ ਨੇ, ਮੰਨ ਲਓ ਸਿਕਿਉਰਿਟੀ ਦੇ, ਉਹਨਾਂ ਨੇ ਅੱਜ ਮੇਰੀ ਦਾੜੀ ਪੱਟੀ ਏ, ਮੇਰੀ ਬਾਂਹ ਜਿਹੜੀ ਫਰੈਕਚਰ ਕਰਤੀ ਮਰੋੜ ਕੇ ਕੜੇ ਦੇ ਵਿੱਚ ਉਂਗਲਾਂ ਪਾ ਕੇ। ਮੈਂ ਪੰਥ ਨੂੰ ਬੇਨਤੀ ਕਰਨਾ, ਮੈਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਨਾ ਕਿ ਸਾਨੂੰ ਇੱਥੇ ਮਰਵਾਉਣ ਲਈ ਰੱਖਿਆ ਈ, ਸਾਡੀਆਂ ਦਾੜੀਆਂ ਪਟਾਉਣ ਲਈ ਰੱਖਿਆ ਈ। ਇੱਥੇ ਕੈਮਰੇ, ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਣ। ਮੈਂ ਹਰਪ੍ਰੀਤ ਜਿਹੜਾ ਜਥੇਦਾਰ ਏ ਉਹਨੂੰ ਵੀ ਬੇਨਤੀ ਕਰਨਾ, ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕਰਨਾ ਕਿ ਇਸ ਮੁੱਦੇ ਤੇ ਬੋਲਿਆ ਜਾਵੇ। ਮੇਰੀ ਦਾੜੀ ਪੱਟੀ, ਮੇਰੇ ਕੋਲ ਰੁੱਗ ਵਾਲਾਂ ਦਾ ਮੇਰੀ ਜੇਬ ਦੇ ਵਿੱਚ ਅੱਠ ਦਸ ਜਣੇ ਸੀ ਆਰ ਪੀ ਵਾਲੇ ਮੇਰੇ ਪੈ ਗਏ ਗਲ, ਤੇ ਮੇਰੀ ਨਾਲੇ ਬਾਂਹ ਤੋੜਤੀ, ਕਰੈਕ ਕਰਤੀ, ਨਾਲੇ ਮੇਰੀ ਦਾੜੀ ਪੱਟੀ, ਕੇਸਾਂ ਦੀ ਬੇਅਦਬੀ ਕੀਤੀ, ਨਾਲੇ ਮੈਨੂੰ ਕਹਿੰਦੇ ਸੀ ਤੁਮ ਖਾਲਿਸਤਾਨੀ ਚੂਤੀਆ ਸਾਲਿਓ, ਦੇਸ਼ ਦਰੋਹੀਓ। ਇਹਨਾਂ ਮੇਰੀ ਇਹ ਵੀ ਕਹਿ ਕੇ ਬੇਇੱਜ਼ਤੀ ਕੀਤੀ ਬਹੁਤ ਜ਼ਿਆਦੀ, ਕਹਿੰਦੇ ਤੁਸੀਂ ਦੇਸ਼ ਦਰੋਹੀ ਹੋ। ਦੱਸੋ ਕਿ ਮੈਂ ਤਿੰਨ ਸੌ ਸੱਤ ਦੇ ਪਰਚੇ 'ਚ ਆਇਆ, ਕਿਹੜੇ ਖਾਲਿਸਤਾਨ ਦੇ ਪਰਚੇ 'ਚ ਮੈਂ ਅੰਦਰ ਆ? ਤੇ ਇਹ ਬਹੁਤ ਜ਼ਿਆਦਾ ਸਾਡੇ ਨਾਲ ਸੀ ਆਰ ਪੀ ਵਾਲੇ ਇੱਥੇ ਧੱਕਾ ਕਰਦੇ, ਸਾਡੇ ਤੇ ਤਿੰਨ ਸੌ ਸੱਤ ਦਾ ਪਰਚਾ ਲਾਇਆ ਆ ਸਾਨੂੰ ਗੈਂਗਸਟਰਾਂ ਤਰ੍ਹਾਂ ਸੀ ਆਰ ਪੀ। ਅਸੀਂ ਬੇਨਤੀ ਸਰਕਾਰ ਅੱਗੇ ਵੀ ਇਹ ਅਪੀਲ ਕਰਨੇ ਕਿ ਤੁਸੀਂ ਵੀ ਸਿੱਖਾਂ ਦੇ ਬੱਚੇ ਜੇ, ਇੰਨਾ ਇੰਨਾ ਧੱਕਾ ਸਿੱਖਾਂ ਦੇ ਨਾਲ ਜਿਹੜੇ ਸਿੱਖਾਂ ਨੂੰ ਪਿਆਰ ਕਰਦੇ ਨੇ। ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਿੱਖਾਂ ਦੇ ਬੱਚੇ ਨੇ ਨਾ, ਇਹਨਾਂ ਨੇ ਮੈਨੂੰ ਇੱਕ ਹੋਰ ਗੱਲ, ਇਹਨਾਂ ਨੇ ਮੈਨੂੰ ਇੱਕ ਵਜੇ ਤੋਂ ਲੈ ਕੇ ਹੁਣ ਉੱਥੋਂ ਆਇਆ ਮੈਂ ਦਿਓੜੀ ਦੇ ਵਿੱਚੋਂ, ਚਾਚਾ ਹਰਜੀਤ ਸਿੰਘ ਵੀ ਉੱਥੇ ਮੇਰੇ ਨਾਲ, ਕੁਲਵੰਤ ਸਿੰਘ ਵੀ, ਤੇ ਇਹਨਾਂ ਨੇ ਬਹੁਤ ਮੇਰੇ ਨਾਲ ਧੱਕਾ ਕੀਤਾ। ਚਾਚੇ ਨੇ ਦਾੜੀ ਕੱਢ ਕੇ ਮੇਰੀ ਜੇਲ੍ਹ 'ਚ ਵਿਖਾਈ, ਦੱਸੋ ਆ ਪੱਟੀ, ਇਹਦੀ ਕਾਰਵਾਈ ਕੀ ਏ? ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੇ ਜਿਹੜਾ ਮੰਨ ਲਓ ਸੁਪਰਡੈਂਟ ਏ, ਉਹਨੂੰ ਵੀ ਪੁੱਛਿਆ ਜਾਵੇ ਕਿ ਇਹਨਾਂ ਨੂੰ ਇਹਨਾਂ ਦੇ ਅੰਡਰ ਕਿਉਂ ਬੰਦ ਕੀਤਾ, ਇਹਨਾਂ ਦੀਆਂ ਦਾੜੀਆਂ ਦੀ ਬੇਅਦਬੀ, ਮੇਰੇ ਕੇਸਾਂ ਦੀ ਬੇਅਦਬੀ, ਫਿਰ ਮੈਨੂੰ ਖਾਲਿਸਤਾਨੀ ਚੂਤੀਆ ਬੋਲਤੇ ਆ, ਬਹੁਤ ਇਹਨਾਂ ਮੈਨੂੰ ਮਾੜਾ ਮੇਰੇ ਨਾਲ ਧੱਕਾ ਕੀਤਾ ਹੈ। ਤੇ ਮੈਂ ਬੇਨਤੀ ਇਹ ਹੀ ਕਰਨਾ ਚਾਹੁੰਦਾ ਕਿ ਜਿਹੜੀਆਂ ਸੰਗਤ ਸਿੱਖ ਸੰਗਤਾਂ ਏ, ਜਿਹੜਾ ਪੰਥ ਏ, ਉਹਨੂੰ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਮੇਰੀ ਆਵਾਜ਼ ਚੁੱਕੀ ਜਾਵੇ ਕਿ ਜਿਹੜੀ ਇਹਨਾਂ ਮੇਰੀ ਦਾੜੀ ਦੀ ਬੇਅਦਬੀ ਕੀਤੀ, ਮੈਨੂੰ ਮੰਨ ਲਓ ਸੱਤ ਅੱਠ ਜਾਣੇ ਪੈ ਗਏ ਲਾਠੀਆਂ ਨਾਲ, ਇਹਨਾਂ ਮੇਰੇ ਗਲ ਪਏ, ਇਕੱਲੇ ਇੱਕ ਬੰਦੇ ਨੂੰ ਅੱਠ ਬੰਦੇ ਗਲ ਪੈ ਜਾਣ, ਕੀ ਦੱਸੋ ਉਹਦਾ ਹਾਲ ਹੋਵੇਗਾ। ਤੇ ਮੈਂ ਇਹੀ ਬੇਨਤੀ ਕਰਨਾ, ਸਾਨੂੰ ਇਹਨਾਂ ਚੱਕੀਆਂ 'ਚ ਬੰਦ ਕੀਤਾ ਆ, ਖੁੱਲੇ ਹਾਤਿਆਂ 'ਚੋਂ ਲਿਆ ਕੇ ਹੁਣ ਚੱਕੀਆਂ 'ਚ ਬੰਦ ਕਰਤਾ ਹੈ। ਤੇ ਮੈਂ ਇਹੀ ਬੇਨਤੀ ਕਰਨਾ, ਆਪਦੇ ਪੰਥ ਨੂੰ ਹੀ ਬੇਨਤੀ ਕਰਨਾ ਕਿ ਇਹ ਆਵਾਜ਼ ਵੱਧ ਤੋਂ ਵੱਧ ਚੁੱਕੋ। ਮੇਰੀ ਦਾੜੀ ਮੇਰੇ ਕੋਲ ਏ, ਮੈਂ ਬੱਧੀ ਹੋਈ ਜਿਹੜੀ ਇਹਨਾਂ ਮੇਰੀ ਪੱਟੀ ਸੀ ਆਰ ਪੀ ਵਾਲਿਆਂ, ਇਹਨਾਂ ਨੂੰ ਸਿੱਖੀ ਦਾ ਕੀ ਬਿਹਾਰੀਆਂ ਨੂੰ ਉੱਥੋਂ ਦਿਆਂ ਨੂੰ ਪਤਾ, ਬਾਹਰਲੇ ਪੰਜਾਬ ਤੋਂ ਲੱਗੇ ਹੋਏ ਨੇ, ਇਹਨਾਂ ਨੂੰ ਪੰਥ ਦਾ ਦਾੜੀ ਦਾ ਕੀ ਪਤਾ। ਮੈਂ ਬੜਾ ਕਿਹਾ, ਮੈਂ ਕਿਹਾ ਦਾੜੀ ਨਾ ਪੱਟੋ, ਇਹਨਾਂ ਦਾੜੀ ਪੱਟੀ, ਮੈਨੂੰ ਗਾਲੀਆਂ ਚੂਤੀਆ ਕਹਿ ਕਹਿ ਕੇ ਖਾਲਿਸਤਾਨੀ ਚੂਤੀਓ ਸਾਲਿਓ। ਦੱਸੋ ਮੈਂ ਦੱਸੋ ਮੈਂ ਕਿਹੜਾ ਪਰਚੇ ਖਾਲਤਾਂ ਦੇ ਵਿੱਚ ਅੰਦਰ ਆਇਆ? ਮੈਂ ਇੱਕ ਤਿੰਨ ਸੌ ਸੱਤ ਦਾ ਪਰਚਾ ਮੇਰੇ ਤੇ, ਉਹ ਵੀ ਝੂਠਾ ਪਾ ਕੇ ਮੈਨੂੰ ਅੰਦਰ ਕੀਤਾ। ਮੈਂ ਕਦੀ ਵਾਸਤੇ ਆਪਦੇ ਮਨ 'ਚ ਚੜ੍ਹਦੀ ਕਲਾ 'ਚ ਹੀ ਰਿਹਾ, ਅੱਜ ਵੀ ਚੜ੍ਹਦੀ ਕਲਾ 'ਚ ਆ। ਪਰ ਮੈਂ ਕਹਿਣਾ ਚਾਹੁੰਦਾ ਕਿ ਇੰਨਾ ਧੱਕਾ ਸਾਡੇ ਸਿੱਖਾਂ ਨਾਲ ਸਾਡੇ ਪੰਜਾਬ 'ਚ ਹੀ, ਮੈਂ ਸਾਮ ਦੀ ਧਰਤੀ 'ਚੋਂ ਆਇਆ, ਸਾਮ ਦੀ ਧਰਤੀ ਤੋਂ ਉੱਥੇ ਮੇਰੇ ਨਾਲ ਕੋਈ ਧੱਕਾ ਨਹੀਂ ਹੋਇਆ, ਇੱਥੇ ਪੰਜਾਬ ਦੀ ਧਰਤੀ ਤੇ ਆਣ ਕੇ ਧੱਕਾ, ਸਾਡੀਆਂ ਦਾੜੀਆਂ ਪੱਟੀਆਂ ਗਈਆਂ। ਮੈਂ ਕਹਿੰਦਾ ਕਿ ਇਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਸਿੱਖਾਂ ਦੀਆਂ ਦਾੜੀਆਂ ਪੱਟਣ ਨੂੰ ਸੀ ਆਰ ਪੀ ਇੱਥੇ ਤੈਨਾਤ ਕੀਤੀ ਹੋਈ ਏ, ਹੈਂ? ਮੈਂ ਕਾਸ਼ ਕਹਿੰਦਾ ਕਿ ਇਹ ਮੇਰਾ ਫੋਨ ਬੰਦ ਕਰ ਦੇਣ। ਮੈਂ ਇੱਕ ਹੋਰ ਅੱਜ ਤੋਂ ਰੋਟੀ ਪਾਣੀ ਤਿਆਗ ਦਿੱਤਾ, ਮੈਂ ਨਹੀਂ ਰੋਟੀ ਪਾਣੀ ਖਾਣਾ ਜਿੰਨਾ ਚਿਰ ਉਹਦੇ ਤੇ ਕਾਰਵਾਈ ਸਖਤ ਨਾ ਹੋਵੇ, ਉਹਨੂੰ ਸਸਪੈਂਡ ਕੀਤਾ ਜਾਵੇ ਉਹਨੇ ਬੰਦਿਆਂ ਨੂੰ, ਤੇ ਸਾਨੂੰ ਸੀ ਆਰ ਪੀ ਤੋਂ ਲਾਹ ਕੇ ਤੇ ਸਾਨੂੰ ਦੂਜੀ ਹਾਤੇ 'ਚ ਪਾਇਆ ਜਾਵੇ ਜਿੱਥੇ ਆਮ ਸਾਡੇ ਸਿੱਖ ਸਾਨੂੰ ਕੋਈ ਇਹ ਸਾਡੇ ਗਲ ਪੈ ਜਾਣ, ਸਾਡੀਆਂ ਰੋਟੀਆਂ ਚੈੱਕ ਕਰਦੇ ਆ ਗੰਦੇ ਹੱਥਾਂ ਨਾਲ, ਬਾਥਰੂਮ ਵਾਲਿਆਂ ਨਾਲ। ਦੱਸੋ, ਇੱਕ ਸਿੱਖ ਸੁਪਰੀਡੈਂਟ ਤੇ ਕਾਲ।